ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਸੋ ਦੋਸਤੋ, ਅੱਜ ਮੌਕਾ ਬਣਿਆ ਪਿੰਡ ਮਹਿਸਮਪੁਰ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦੇ ਵਿੱਚ, ਜਿੱਥੇ ਕਿ ਤੀਆਂ ਦਾ ਫੰਕਸ਼ਨ ਹੋ ਰਿਹਾ। ਸੋ ਇਹ ਬੜੀ ਵਧੀਆ ਪਰਫਾਰਮੈਂਸ ਅਸੀਂ ਦੇਖੀ ਹੈ, ਬੱਚਿਆਂ ਨੇ ਬੜਾ ਸੋਹਣਾ ਗਿੱਧਾ ਪਾਇਆ ਔਰ ਦੇ ਨਾਲ ਦੀ ਨਾਲ ਜੋ ਡੀਜੇ ਉੱਤੇ ਵੀ ਇਹਨਾਂ ਨੇ ਡਾਂਸ ਕੀਤਾ। ਸੋ ਆਪਾਂ ਗੱਲ ਕਰਨੀ ਚਾਹਾਂਗੇ ਇਹਨਾਂ ਬੱਚਿਆਂ ਦੇ ਨਾਲ। ਪੁੱਤ, ਕੀ ਨਾਂ ਤੁਹਾਡਾ?
ਮੇਰਾ ਨਾਮ ਸਿਮਰਨ ਆ।
ਅੱਛਾ, ਤੇ ਆਪਾਂ ਇਹ ਜੋ ਅੱਜ ਤੀਆਂ ਦਾ ਫੰਕਸ਼ਨ ਮਨਾ ਰਹੇ ਹਾਂ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇਹ ਸਾ ਸਾਡੇ ਸਾਰੀਆਂ ਕੁੜੀਆਂ ਦੀ ਰੀਝ ਸੀ ਕਿ ਅਸੀਂ ਆਪਣੇ ਪਿੰਡ ਵਿੱਚ ਤੀਆਂ ਦਾ ਫੰਕਸ਼ਨ ਮਨਾਈਏ।
ਜੀ।
ਤੇ ਫਿਰ ਹੁਣ ਸਾਰਿਆਂ ਨੇ ਰਲ ਕੇ ਇਹ ਸਭ ਕੀਤਾ ਵਾ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ।
ਓਕੇ, ਸੋ ਬਹੁਤ ਵਧੀਆ ਲੱਗਿਆ ਇਸ ਬੱਚੀ ਨੂੰ। ਬੇਟਾ, ਆਪਣਾ ਨਾਮ ਦੱਸੋ।
ਮੇਰਾ ਨਾਮ ਏਕਤਾ ਹੈ।
ਸੋ ਆਪਾਂ ਅੱਜ ਤੀਆਂ ਦਾ ਫੰਕਸ਼ਨ ਮਨਾ ਰਹੇ ਹਾਂ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਇਹ ਫੰਕਸ਼ਨ ਬਹੁਤ ਮਾਇਨੇ ਰੱਖਦਾ ਵਾ।
ਜੀ
ਸਾਰੀਆਂ ਧੀਆਂ, ਬੁੜੀਆਂ, ਔਰਤਾਂ ਜੋ ਵੀ ਆ, ਇਸ ਨੂੰ ਬਹੁਤ ਅੱਛੀ ਤਰ੍ਹਾਂ ਮਨਾਉਂਦੀਆਂ ਵਾ।
ਜੀ
ਇਸ ਲਈ ਸਾਨੂੰ ਇਹ ਹਰ ਸਾਲ ਫੰਕਸ਼ਨ ਕਰਨਾ ਚਾਹੀਦਾ ਵਾ।
ਜੀ ਜੀ ਸੋ ਸਾਨੂੰ ਹਰ ਸਾਲ ਫੰਕਸ਼ਨ ਕਰਨਾ ਚਾਹੀਦਾ। ਆਪਾਂ ਇਹ ਸ਼ਨੀਤ ਬੱਚੀ ਨੂੰ ਪੁੱਛਾਂਗੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਲੱਗਿਆ ਅੱਜ ਦੇ ਫੰਕਸ਼ਨ ਵਿੱਚ ਆ ਕੇ।
ਮੈਨੂੰ ਬਹੁਤ ਚੰਗਾ ਲੱਗ ਰਿਹਾ ਇੱਥੇ ਆ ਕੇ ਅਤੇ ਮੈਂ ਬਹੁਤ ਹੀ ਖੁਸ਼ ਹਾਂ।
ਜੀ, ਸੋ ਨੈਕਸਟ ਟਾਈਮ ਹੀ ਆਪਾਂ ਆਉਣਾ ਚਾਹਾਂਗੇ।
ਹਾਂਜੀ, ਮੈਂ ਹਰ ਇੱਕ ਸਾਲ ਇੱਥੇ ਆ ਕੇ ਤੀਆਂ ਦਾ ਮੇਲਾ ਮਨਾਉਣਾ।
ਓਕੇ, ਸੋ ਹਰੇਕ ਸਾਲ।